ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਦੇ ਸਮੇਂ ਕਬੀਰ ਬਾਜ ਬੇਨਤੀ ਚੋਪਈ ਅਮਰੀ ਕਰੋ ਹਾ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮਨ ਰਹਿ ਹਮਾਰਾ ਆਪਣਾ ਜਨ ਕਰੋ ਪ੍ਰਤਿਪਾਰ ਅਮਰੇ ਦੁਸ ਬੈਤ ਮਕਾਉ ਆਪ ਹਾ ਦਮ ਹੈ ਬਚਾਉ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿਖ ਸਬੈ ਕਰਤਾਰ ਮੋਰ ਚਣ ਜਿ ਕਰ ਦੇ ਕਰੀਏ ਸਭੈਣ ਕੋ ਹਾਲ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰਪ ਜਣ ਕੀ ਰਹੇ ਪਿਆਸ तुम्हें शारद के वरन आते हो जो परचा सुतमते पाऊं सेवक सिख हमारे तारिए चुन चुन उतर हमारे मारिए आप हद मुझे वरिया मरण काल का त्रास में मरिए हु जो सदा हमारे पचा श्रेष्ठ जो करे और रक्षा राख ले मैं रखना हरे साईं संद सहाय प्यारे दीनबंधुशन के हंता तमहापुर जो बरस कंता काल पै ब्रह्म आवतरा काल पै सुजीव वतरा काल पै कृष्ण प्रकाश संकल काल का किया तमासा ਜਮਨ ਕਾਲ ਜੋਗੀ ਸਭ ਕੀਓ ਬੇਦ ਰਹਿ ਬ੍ਰਹਮਾ ਜੋਤੀਓ, ਜਮਨ ਕਾਲ ਸਭ ਲੋਕ ਸੁਆਵਣ ਨਮਸਕਾਰ ਹੈ ਧਾਇ ਹਮਾਰਾ, ਜਮਨ ਕਾਲ ਸਭ ਜਗਤ ਬਣਾਇਓ ਦੇਵਤਾ ਚਛਮੇ ਬਜਾਇਓ ਆਦਿ ਅੰਤ ਏਕੈ ਅਵਤਾਰਾ ਸੋਇ ਗੁਰੂ ਸਮਝਿਓ ਹਮਾਰਾ, ਨਮਸਕਾਰ ਜੀ ਸ੍ਰੀ ਗੁਰੂ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਣ ਕੋ ਸਿਵ ਗੁਣ ਸੁਖ ਦੀਓ ਸਤਰੰਗ ਕੋ ਪਲ ਮੋਹ ਬਦ ਕੀਓ, ਘਟ ਘਟ ਕੇ ਅੰਤਰ ਕੀ ਜਾਣ ਭਲੇ ਬੁਰੇ ਕੀ ਭੀਰ ਪਛਾਣ ਚਿੰਡੀ ਤੇ ਕੁੰਚਰਿਆ ਸੋਲਾ ਸਭ ਪਰ ਕਿਰਪਾ ਰਿਸ ਕਰਿ ਫੋਲਾ। ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕੀ ਭੀਖ ਪਛਾਨੈ ਘਟਿ ਘਟਿ ਕੀਮਤਿ ਪਟਿ ਕੀ ਜਾਣੈ ਜਬ ਦੁਖ ਕਰਾ ਕਰ ਤਾਰਾ ਪਰਜਾ ਤਰਤ ਤਬ ਦੇਹ ਉਪਾਰਾ ਜਬ ਕਰਤ ਕਰਤ ਹੋ ਕਭੂ ਤੁਮ ਮੈਂ ਮਿਲਤ ਦੇ ਤਰਿ ਸਭਹੁ ਜੇਤੇ ਵਰ ਸਿਰਿ ਸਭੁ ਤਾਰੇ ਆਪਿ ਆਪਣੀ ਬੂਝਿ ਉਚਾਰੇ ਤੁਮ ਸਭੀ ਤੇ ਰਹਿਤਿ ਨਿਰਾਲਿ ਜਾਣਤਿ ਭੇਦ ਭੇਦਿ ਅਰੁ ਆਲਮ ਨਿਰੰਕਾਰੁ ਨਿਰਮਲੁ ਨਿਰਲੰਬੁ ਆਦਿ ਨੀਲੁ ਅਨਾਦਿ ਅਸੰਭਵੁ ਤਾਕਾ ਮੂੜਿ ਉਚਾਰਤਿ ਭੇਦਾ ਜਾ ਕੋ ਪੀਉ ਨ ਭਾਵਤਿ ਭੇਦਾ ਤਾਕੋ ਕਰਪਾ ਹਣ ਨਾਰਤ ਮਹਾ ਮੁੜ ਕਜ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸੁਮਣ ਅਨੰਕਾਰ ਕਾ ਚੀ ਨਿਤਲੇ ਪਵ ਹਾਂ ਪੇ ਆਪਣੀ ਬੁਧੈ ਜੇਤੀ ਵਰਨਤ ਭਿੰਨ ਭਿੰਨ ਤੋ 33 ਤੁਮਰਾ ਲਖਨ ਜਾਏ ਪਸਾਰਾ ਕਹਿ ਬ ਸਜਾ ਤੁਮ ਸੰਸਾਰ ਇਕੇ ਰੂਪ ਨੂ ਸਰੂਪ ਆਰੰਗ ਪਿਉਰਾਵ ਕਹੀ ਪੂਪਾ ਅੰਡਾ ਜੇਰਾ ਸੇਤਰੀ ਕੀ ਨਿਤਪੁਰ ਘਾਣ ਬਹਰੇ ਦਿਨੀ ਕਉ ਫੂੜਾ ਜਹ ਬੇਠਾ ਕਉਚੁੰਡ ਪੈ ਸੰਕਟ ਕੇਠਾ ਸਗਰੇ ਸੀਦਗਾ ਚੰਬਉ ਆਰਜਗੜ ਸ੍ਰੂਪ ਸੰਭਵ अब रछा में रीतम करो सिखि वारसिक संग रोज श्री थेरवर तो पाता सकल मलेष करो रण काता देह सु सह सरनी परे दिल का दुख तो हुआ मरे पुरुषन पग परे ति हारे तिनका तुम संकट सब टारे जो कल को एक भारत है ताके कारण घट नहि रछा होइत सब काल दुशरे श्रेष्ठ रे तत काल कृपा दिस ज्ञानि हरि हो ताके ता तनक ता मोह हो रिद्ध सिद्ध कर्मो शुभ हो रिष सास सके ना कोई ਇੱਕ ਵਾਰ ਜਿੰਦ ਮੈਂ ਸਮਾਰਾ ਕਾਲ ਪਾਸੇ ਤਾਇ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰਿ ਦੁਸ਼ਧੋਗ ਤੇ ਰਹਾ ਫੜ ਕੇ ਤਮੈ ਸ਼ਰਨ ਤੇ ਹਾਰੀ ਆਪ ਹਾਦਲੇ ਹੋ ਬਾਰੀ ਸਰਬ ਟੋਰ ਮਹੋ ਸੁਹਾਏ ਦਿਸਧੋਗ ਤੇਲੇ ਹੋ ਬਚਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ